ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ। ਅੱਜ ਦੀ ਸ਼ਾਮ ਦੇ ਵਿੱਚ ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਹਾਂ ਇੱਕ ਬਹੁਤ ਹੀ ਨਵੇਂ ਅੰਦਾਜ਼ ਦੇ ਵਿੱਚ। ਤੇ ਵਿਦਿਆਰਥੀਓ, ਅੱਜ ਦੀ ਗੱਲ ਅਸੀਂ ਕਰੀਏ ਤੇ ਅਸੀਂ ਸੱਭਿਆਚਾਰ ਦੀ ਗੱਲ ਕਰਾਂਗੇ। ਤੁਹਾਨੂੰ ਪਤਾ ਕਿ ਸਾਡਾ ਜਿਹੜਾ ਕਲਚਰ ਹੈ ਬਹੁਤ ਹੀ ਰਿਚ ਹੈ ਔਰ ਸਾਨੂੰ ਇਸ ਨੂੰ ਪ੍ਰੀਜ਼ਰਵ ਕਰਕੇ ਰੱਖਣਾ ਚਾਹੀਦਾ, ਸਾਂਭ ਕੇ ਰੱਖਣਾ ਚਾਹੀਦਾ। ਸਾਂਭ ਕੇ ਕਿਵੇਂ ਰੱਖਾਂਗੇ? ਕਿਉਂਕਿ ਜੇਕਰ ਤੁਸੀਂ ਇਹਦੀਆਂ ਕੈਟਾਗਰਾਈਜੇਸ਼ਨਸ ਦੇਖੋ ਕਿ ਪਦਾਰਥਿਕ ਸੱਭਿਆਚਾਰ ਸਾਡੇ ਰੋਜ਼ਾਨਾ ਜ਼ਿੰਦਗੀ, ਸਾਡੇ ਪਾਉਣ ਖਾਣ ਦੇ ਵਿੱਚ ਸਹਾਇ ਹੁੰਦਾ ਹੈ ਜਾਂ ਉਹਦੇ ਵਿੱਚ ਉਹਦਾ ਜਿਹੜਾ ਪ੍ਰਤੀਬਿੰਬ ਹੈ ਪ੍ਰਕਾਸ਼ਮਾਨ ਹੁੰਦਾ ਹੈ। ਤਾਂ ਤੁਸੀਂ ਇਹ ਵੀ ਜਾਣਦੇ ਹੋਵੋਗੇ ਕਿ ਜੇ ਸੱਭਿਆਚਾਰ ਦੀ ਅਸੀਂ ਗੱਲ ਕਰਦੇ ਹਾਂ, ਸਾਡੀ ਜੀਵਨ ਜਾਂਚ ਹੁੰਦੀ ਹੈ, ਸਾਡੇ ਰਹਿਣ ਦਾ ਲਾਈਫ ਸਟਾਈਲ ਜਿਹਨੂੰ ਆਪਾਂ ਕਹਿੰਦੇ ਹਾਂ, ਸਾਡਾ ਜਿਉਣ ਦਾ ਢੰਗ ਤਰੀਕੇ, ਜਿਹੜਾ ਕਿ ਅੱਜ ਕਹਿੰਦੇ ਕਿ ਸਾਡਾ ਲਾਈਫ ਸਟਾਈਲ ਬਹੁਤ ਉੱਚਾ ਹੋ ਗਿਆ ਨਾ, ਲਾਈਫ ਸਟਾਈਲ ਨਹੀਂ ਹੈ। ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਸੱਭਿਆਚਾਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਅੱਜ ਉਹਨਾਂ ਗੱਲਾਂ ਦੇ ਨਾਲ ਰੂਬਰੂ ਹੋਵਾਂਗੇ। ਇੱਕ ਵਾਰੀ ਸੈਸ਼ਨ ਨੂੰ ਲਾਈਕ ਕਰ ਦਿਓ ਤੇ ਆਪਣੇ ਜਿੰਨੇ ਵੀ ਤੁਹਾਡੇ ਐਮਏ ਦੇ ਜਾਂ ਕੋਈ ਵੀ ਗਰੁੱਪ ਬਣੇ ਹੋਏ ਆ ਵਿਦਿਆਰਥੀ, ਉਹਨਾਂ 'ਚ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਮੈਂ ਕਹਿ ਸਕਦਾ ਕਿ ਇੱਕ ਤਰੀਕੇ ਦੇ ਨਾਲ ਤੁਹਾਡੇ ਸਾਰਿਆਂ ਦੇ ਲਈ ਗੱਲਾਂ ਤਾਂ ਚਲੋ ਆਪਾਂ ਕਰਦੇ ਹੀ ਆ, ਪਰ ਗੱਲਾਂ ਹੁੰਦੀਆਂ ਇਦਾਂ ਦੀਆਂ ਕਿ ਤੁਹਾਡੇ ਪੇਪਰ ਵੀ ਕਲੀਅਰ ਹੋਣ ਨਾਲ ਦੀ ਨਾਲ। ਤੇ ਮੈਂ ਬਾਰ-ਬਾਰ ਕਹਿੰਦਾ ਵਿਦਿਆਰਥੀ ਨੂੰ, ਯਾਸਮੀਨ ਵਾਲੀ ਇੱਕ ਵਾਲੀ ਵੀਡੀਓ ਜ਼ਰੂਰ ਸੁਣ ਲਿਓ, ਜਿਹੜੀ ਯਾਸਮੀਨ ਹੁਣਾਂ ਨੇ ਵੀਡੀਓ ਦਿੱਤੇ, ਜਿਹੜੀ ਉਹਨਾਂ ਦੇ ਨਾਲ ਇੰਟਰਵਿਊ ਹੋਈ ਸੀ ਸਾਡੀ, ਤਾਂ ਉਹਨੂੰ ਜ਼ਰੂਰ ਇੱਕ ਵਾਰੀ ਦੇਖਿਓ, ਬਹੁਤ ਕੁਝ ਨਵਾਂ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਬਿਨਾਂ ਵਕਤ ਜ਼ਾਇਆ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਸੈਸ਼ਨ, ਜਿਹੜਾ ਕਿ ਅੱਜ ਦੀ ਜਿਹੜੀ ਯੂਨਿਟ ਹੈ ਤੁਹਾਡੀ 8ਵੀਂ ਹੈ ਆਪਣਾ, ਉਹਦੇ ਵਿੱਚ ਅਸੀਂ ਪੜਾਂਗੇ ਸੱਭਿਆਚਾਰ ਨੂੰ। ਸੱਭਿਆਚਾਰ ਕੀ ਹੁੰਦਾ, ਕਿਵੇਂ ਆਇਆ, ਇਹਦੀ ਗੱਲ ਤਾਂ ਅਸੀਂ ਪੇਡ ਕਲਾਸ ਦੇ ਵਿੱਚ ਕਰ ਚੁੱਕੇ ਹਾਂ, ਬਟ ਫਿਰ ਵੀ ਜਿਹੜੇ ਵਿਦਿਆਰਥੀ ਸਾਨੂੰ ਰੋਜ਼ਾਨਾ ਡੇਲੀ ਦੇਖਦੇ ਆ, ਉਹਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਟਰਾਈ ਕਰਦੇ ਹਾਂ ਆਪਾਂ ਕਿ ਚੀਜ਼ਾਂ ਨੂੰ ਸਮਝ ਸਕੀਏ। ਸੋ ਬਿਨਾਂ ਕਿਸੇ ਦੂਰੀ ਤੋਂ ਕਹਿਣਾ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਕਲਾਸ ਆਪਣੀ। ਤਾਂ ਵਿਦਿਆਰਥੀਓ, ਸਭ ਤੋਂ ਪਹਿਲਾ ਸਵਾਲ ਤੁਹਾਡੀ ਸਕਰੀਨ ਦੇ ਉੱਪਰ ਡਿਸਪਲੇ ਕਰ ਰਿਹਾ ਕਿ ਲੋਕਯਾਨ ਅਤੇ ਮੱਧਕਾਲੀਨ ਪੰਜਾਬੀ ਸਾਹਿਤ ਪੁਸਤਕ ਜਿਹੜੀ ਹੈ ਲਿਖੀ ਕਿਹਦੀ ਹੋਈ ਹੈ? ਲੋਕਯਾਨ ਅਤੇ ਮੱਧਕਾਲੀਨ ਜਿਹੜਾ ਹੈ ਪੰਜਾਬੀ ਸਾਹਿਤ ਜਿਹੜੀ ਪੁਸਤਕ ਹੈ, ਇਹ ਕਿਸ ਦੀ ਲਿਖੀ ਹੋਈ ਹੈ, ਇੱਕ ਵਾਰੀ ਦੱਸੋ ਜਰਾ। ਸਭ ਤੋਂ ਪਹਿਲੇ ਆ ਜਾਂਦੇ ਆ ਬਲਵੀਰ ਸਿੰਘ ਪੂਨੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੇ ਆ ਸਾਡੇ ਕੋਲ ਆਪਣਾ ਕਰਨੈਲ ਸਿੰਘ ਥਿੰਦ ਜੀ, ਥਿੰਦ ਨੇ ਜਿਹੜੇ ਕਿ ਲੋਕਯਾਨ ਇਹਨਾਂ ਨੂੰ ਕਹਿੰਦੇ ਆ, ਠੀਕ ਹੈ, ਲੋਕਯਾਨ। ਬਲਪਿੰਦਰ ਸਿੰਘ ਖਹਿਰਾ ਤੇ ਗੁਲਜ਼ਾਰ ਸਿੰਘ ਕੰਗ। ਸਹੀ ਉੱਤਰ ਵਿਦਿਆਰਥੀਓ ਕੀ ਹੋਣਾ ਚਾਹੀਦਾ ਹੈ? ਮਹਿਤਾਬ ਕੌਰ 2, ਬਿਲਕੁਲ। ਹੁਣ ਇੱਥੋਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਲੋਕ ਵੇਦ ਕੌਣ ਕਹਿੰਦਾ ਹੈ? ਸਾਨੂੰ ਪਤਾ ਹੈ ਹਰਚਰਨ ਸਿੰਘ ਕਹਿੰਦੇ ਨੇ, ਹਨਾ। ਲੋਕਯਾਨ ਕੌਣ ਕਹਿੰਦਾ ਹੈ? ਯਾਨ ਦੀ ਗੱਲ ਕਰੀਏ ਤਾਂ ਇੱਥੋਂ ਯਾਦ ਕਰ ਲਓ, ਲੋਕਯਾਨ ਦੇ ਵਿੱਚ ਆ ਜਾਣਗੇ ਆਪਣੇ ਕੋਲ ਥਿੰਦ ਸਾਹਿਬ, ਥੱਥਾ ਤੇ ਯਈਆ ਇੱਥੋਂ ਰੱਖ ਲਓ। ਲੋਕ ਸੰਸਕ੍ਰਿਤੀ ਕੌਣ ਕਹਿੰਦਾ ਹੈ? ਠੀਕ ਹੈ। ਲੋਕ ਵਿਰਸਾ ਕੌਣ ਕਹਿੰਦਾ? ਵਿਰਸਾ ਤਾਂ ਜਿਹੜੇ ਪਾਕਿਸਤਾਨ ਵਾਲੇ ਉਹ ਕਹਿ ਦਿੰਦੇ ਨੇ, ਤਾਂ ਇਦਾਂ ਤੁਹਾਨੂੰ ਯਾਦ ਹੋਣਾ ਚਾਹੀਦਾ। ਗੁਰਬਖਸ਼ ਸਿੰਘ ਫਰੈਂਕ ਕੀ ਕਹਿੰਦਾ ਹੈ? ਲੋਕਧਾਰਾ ਕਰਨੈਲ ਸਿੰਘ ਥਿੰਦ। ਲੋਕਧਾਰਾ ਕੌਣ ਕਹਿੰਦਾ? ਵਣਜਾਰਾ ਬੇਦੀ। ਇਹ ਹੈ ਕਮਲਾ ਦੇਵੀ, ਪਰਵਿੰਦਰ, ਵੈਰੀ ਗੁੱਡ। ਅਗਲੇ ਸਵਾਲ ਤੇ ਚੱਲਦੇ ਹਾਂ। ਨੈਕਸਟ ਕੁਐਸਚਨ ਹੈਗਾ, ਪੰਜਾਬੀ ਲੋਕਧਾਰਾ ਦੇ ਖੇਤਰ ਨੂੰ ਪੂਰੀ ਤਰ੍ਹਾਂ ਪ੍ਰਤੀਬੰਧ। ਲੋਕਧਾਰਾ ਦੀ ਗੱਲ ਹੋਈ ਹੈ, ਧਿਆਨ ਨਾਲ ਦੇਖੋ, ਪ੍ਰਤੀਬੱਧ ਦਾ ਮਤਲਬ ਹੁੰਦਾ ਕਿ ਡੈਡੀਕੇਸ਼ਨ ਕਿੰਨੀ ਕੁ ਹੈ। ਵੈਸੇ ਤਾਂ ਸਾਰਿਆਂ ਦੀ ਡੈਡੀਕੇਸ਼ਨ ਹੋਊਗੀ, ਅਸੀਂ ਕਿਸੇ ਇੱਕ ਨੂੰ ਨਹੀਂ ਕਹਿ ਸਕਦੇ, ਬਟ ਫਿਰ ਵੀ ਜੇ ਆਪਾਂ ਕੈਟਾਗਰਾਈਜ਼ ਕਰਨਾ ਹੋਏ ਵਿਦਿਆਰਥੀ ਉਸ ਆਸਪੈਕਟ ਦੇ ਨਾਲ, ਦੱਸੋ ਤੁਸੀਂ ਸਹੀ ਉੱਤਰ ਕੀ ਹੋਏਗਾ? ਕਰਨੈਲ ਸਿੰਘ ਥਿੰਦ, ਜਸਵਿੰਦਰ ਸਿੰਘ, ਨਾਹਰ ਸਿੰਘ। ਜਸਵਿੰਦਰ ਸਿੰਘ ਦੀ ਕਿਤਾਬ ਇੱਕ ਬਹੁਤ ਇੰਪੋਰਟੈਂਟ ਹੈ, ਯਾਦ ਕਰ ਲਓ, ਪਛਾਣ ਸਿੰਘ, ਪਛਾਣ ਚਿੰਨ੍ਹ, ਕਿਹੜੇ? ਸੱਭਿਆਚਾਰ ਪਛਾਣ ਚਿੰਨ੍ਹ, ਸੱਭਿਆਚਾਰ ਪਛਾਣ ਚਿੰਨ੍ਹ ਜਿਹੜੀ ਇਹ ਕਿਤਾਬ ਹੈ ਉਹਨਾਂ ਦੀ। ਡਾਕਟਰ ਨਾਹਰ ਸਿੰਘ, ਇਹਨਾਂ ਦੀਆਂ ਜਲਦਾਂ ਨੇ ਪੂਰੀਆਂ, ਮਾਲਵੇ ਦੇ ਲੋਕ ਗੀਤਾਂ ਤੇ ਰਸਮਾਂ ਰਿਵਾਜ਼ਾਂ ਤੇ ਬਹੁਤ ਕੰਮ ਹੈ ਇਹਨਾਂ ਦਾ। ਵਣਜਾਰਾ ਬੇਦੀ ਦੀ ਗੱਲ ਕਰਦੇ ਹਾਂ, ਵਿਸ਼ਵ ਕੋਸ਼ ਦੀ ਗੱਲ ਕਰੀਏ, ਲੋਕਧਾਰਾ ਕੋਸ਼ਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੀ ਹੈ ਇਹਨਾਂ ਦੀ ਦੇਣ ਹੈ ਸਾਨੂੰ। ਤਾਂ ਇਹਨਾਂ ਨੂੰ ਕ੍ਰਮਵਾਰ ਤੁਸੀਂ ਇਦਾਂ ਹੀ ਯਾਦ ਕਰੋ। ਦੇਖੋ, ਗੱਲਾਂ ਬਾਤਾਂ ਦੇ ਨਾਲ ਜਿਹੜੀਆਂ ਚੀਜ਼ਾਂ ਯਾਦ ਹੋ ਜਾਣੀਆਂ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਤੁਸੀਂ ਰੱਟਿਆਂ ਦੇ ਨਾਲ ਕਰੋਗੇ। ਤਾਂ ਜ਼ਰੂਰ ਤੁਸੀਂ ਰੋਜ਼ ਬੈਠਦੇ ਹੋਵੋਗੇ, ਟਰਾਈ ਕਰਦੇ ਹੋਵੋਗੇ, ਤੁਸੀਂ ਕਿਤਾਬਾਂ ਨੂੰ ਯਾਦ ਕਰੋ, ਪਰ ਜਦੋਂ ਗੱਲਾਂ ਬਾਤਾਂ ਦੇ ਵਿੱਚ ਅਸੀਂ ਗੱਲਾਂ ਕਰਦੇ ਹਾਂ ਨਾ, ਤੇ ਸਾਨੂੰ ਚੀਜ਼ਾਂ ਯਾਦ ਰਹਿ ਜਾਂਦੀਆਂ। ਸੋ ਰੱਟੇ ਨਾਲੋਂ ਚੰਗਾ ਵੀ ਤੁਸੀਂ ਆਪਸ ਹੀ ਗੱਲਾਂ ਬਾਤਾਂ ਕਰੋ, ਜਾਂ ਕੋਈ ਇਹੋ ਜਿਹਾ ਤੁਹਾਡਾ ਫਰੈਂਡ ਹੋਵੇ, ਡਿਸਕਸ਼ਨ ਮੈਥਡ ਦੇ ਨਾਲ ਗੱਲਾਂ ਕਰਿਆ ਕਰੋ, ਤਾਂ ਚੀਜ਼ਾਂ ਮੈਨੂੰ ਲੱਗਦਾ ਜ਼ਿਆਦਾ ਯਾਦ ਰਹਿਣਗੀਆਂ ਤੁਹਾਨੂੰ। ਠੀਕ ਹੈ ਜੀ, ਚਲੋ ਗੱਲ ਕਰਦੇ ਹਾਂ, ਸਹੀ ਉੱਤਰ ਭਾਈ ਇਹਦਾ ਕੀ ਹੈ? ਨਾਹਰ ਸਿੰਘ ਹੋ ਗਏ, ਕਿਹੜੇ ਹੋ ਗਏ ਜੀ? ਹੁਣ ਇਹਦੇ ਪੈਰਾਮੀਟਰਸ ਤਾਂ ਵੈਸੇ ਹੈ ਨਹੀਂ ਆਪਣੇ ਇਸ ਸਵਾਲ ਦੀ। ਜੇ ਮੈਂ ਗੱਲ ਕਰਾਂ ਤੁਹਾਡੇ ਨਾਲ ਵੀ ਕੌਣ ਜ਼ਿਆਦਾ ਪ੍ਰਤੀਬਿੰਬ ਹੈ, ਤਾਂ ਅਸੀਂ ਵਣਜਾਰਾ ਬੇਦੀ ਨੂੰ ਕਹਿੰਦੇ ਆ। ਆਨਸਰ ਜਿਹੜਾ ਹੋਊਗਾ ਤੁਹਾਡਾ ਡੀ ਹੋਊਗਾ। ਕਿਉਂ ਵਣਜਾਰਾ ਬੇਦੀ? ਕਿਉਂਕਿ ਜਿਹੜੀ ਸੱਭਿਆਚਾਰ ਕੋਸ਼ ਹੈ ਉਹ ਇਹਨਾਂ ਦੀ ਦੇਣ ਆ, ਤਾਂ ਇਸ ਕਰਕੇ ਇਸ ਸੰਦਰਭ ਦੇ ਵਿੱਚ ਮੈਂ ਕਹਿ ਸਕਦਾ ਕਿ ਬਈ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਜ਼ਿਆਦਾ ਪ੍ਰਤੀਬਿੰਬ ਨੇ। ਵੈਸੇ ਤਾਂ ਹਰ ਇੱਕ ਬੰਦਾ ਜਿਹੜਾ, ਹਰ ਇੱਕ ਜਿਹੜਾ ਰਾਈਟਰ ਹੈ, ਉਹ ਇਹੀ ਚਾਹੂਗਾ ਕਿ ਮੈਂ ਵੱਧ ਤੋਂ ਵੱਧ ਖੋਜ ਕਰਾਂ ਤੇ ਆਪਣੇ ਪੰਜਾਬੀ ਸਾਹਿਤ ਨੂੰ ਕੋਈ ਦੇਣ ਦੇਵਾਂ। ਤੇ ਬਾਬਾ ਵਣਜਾਰਾ ਬੇਦੀ ਦੀ ਕਰਦੇ ਹਾਂ ਗੱਲ, ਤੇ ਇਹਨਾਂ ਨੇ ਲੋਕਧਾਰਾ ਦੇ ਵਿਸ਼ਵ ਕੋਸ਼ ਦੀਆਂ ਜਿਹੜੀਆਂ 8 ਜਿਲਦਾਂ ਨੇ, ਇਹ ਪੰਜਾਬੀ ਕਲਚਰ ਦੇ ਜਾਂ ਪੰਜਾਬੀ ਸਾਹਿਤ ਦੇ ਹਿੱਸੇ ਦਿੱਤੀਆਂ ਹਨ। ਗੱਲ ਕਰਦੇ ਹਾਂ ਵਿਦਿਆਰਥੀਓ, ਇਹਨਾਂ ਦੀ ਜਿਹੜੀ ਕਿਤਾਬ ਵਣਜਾਰਾ ਬੇਦੀ ਦੀ ਸਾਡੇ ਕੋਲ ਆ ਜਾਂਦੀ ਹੈ ਬਾਤਾਂ ਮੁੱਢ ਕਦੀਮ, ਮੇਰਾ ਨਾਨਕਾ ਤੇ ਮੇਰਾ ਦਾਦਕਾ ਪਿੰਡ, ਬਹੁਤ ਫੇਮਸ ਕਿਤਾਬ ਹੈ, ਇਹ ਜ਼ਿਆਦਾ ਇੰਪੋਰਟੈਂਟ ਰਹਿ ਜਾਂਦੀ ਹੈ ਇਹਨਾਂ ਦੀ। ਅੱਗੇ, ਲੋਕ ਕਾਵਿ ਦਾ ਕਿਹੜਾ ਪਹਿਲੂ ਖਾਸ ਨਹੀਂ ਹੈ? ਲੋਕ ਕਾਵਿ ਤੁਹਾਨੂੰ ਪਤਾ, ਲੋਕ ਦਾ ਮਤਲਬ ਜਿੱਥੇ ਵੀ ਤੁਹਾਨੂੰ ਪਤਾ ਲੱਗੂਗਾ ਉੱਥੇ ਤੁਸੀਂ ਅਜ਼ਿਊਮ ਕਰਨਾ ਕਿ ਲੋਕ ਦਾ ਮਤਲਬ ਹੁੰਦਾ ਸਾਮੂਹਿਕਤਾ।
ਠੀਕ ਹੈ, ਪਰਵਾਨਤਾ, ਸਮੂਹਿਕ ਪ੍ਰਵਾਨਤਾ, ਠੀਕ ਹੈ, ਇਹ ਗੱਲ ਆ ਜੂਗੀ। ਇਹਦੇ 'ਚ ਯੂਨਿਟੀ ਆ ਜਾਂਦੀ ਹੈ, ਏਕਤਾ ਆ ਜਾਂਦੀ ਹੈ, ਇਹਦੇ ਵਿੱਚ ਮੌਖਿਕਤਾ ਆ ਜਾਂਦੀ ਨੇ, ਠੀਕ ਹੈ, ਇਹਦੇ 'ਚ ਰੂੜੀ ਤੇ ਪਰੰਪਰਾ ਆ ਜਾਂਦੀਆਂ ਨੇ, ਠੀਕ ਹੈ ਜੀ। ਇਹ ਜਿਹੜੇ ਗੁਣ ਨੇ ਸਾਨੂੰ ਦੇਖਣ ਨੂੰ ਮਿਲਦੇ ਨੇ ਜਦੋਂ ਆਪਾਂ ਲੋਕ ਦੀ ਗੱਲ ਕਰਦੇ। ਤਾਂ ਕਾਵਿ ਦਾ ਮਤਲਬ ਤੁਹਾਨੂੰ ਪਤਾ ਹੀ ਹੈ। ਕਾਵਿ ਦਾ ਮਤਲਬ ਇੱਥੇ ਕੀ ਹੋਇਆ? ਕਾਵਿ ਅਜਿਹੀ ਚੀਜ਼ ਜਿਹਦੇ ਵਿੱਚ ਭਾਵ ਹੋਣ, ਤੱਤ ਹੋਣ, ਹਨਾ, ਉਹਨੂੰ ਆਪਾਂ ਕਾਵਿ ਕਹਿ ਸਕਦੇ ਹਾਂ। ਇਨਡਾਇਰੈਕਟਲੀ ਮੈਂ ਤੁਹਾਨੂੰ ਦੱਸ ਰਿਹਾ। ਤਾਂ ਲੋਕ ਕਾਵਿ ਦਾ ਕਿਹੜਾ ਪਹਿਲੂ ਖਾਸ ਨਹੀਂ ਹੈ? ਖਾਸ ਦੇ ਪੈਰ 'ਚ ਬਿੰਦੀ ਪੈਣੀ ਹੈ, ਥੋੜ੍ਹੀ ਜਿਹੀ ਗ੍ਰਾਮੈਟਿਕਲੀ ਮਿਸਟੇਕ ਹੈ, ਮੈਂ ਨਾਲ ਨਾਲ ਸਹੀ ਕਰਦਾ ਜਾਊਂਗਾ, ਠੀਕ ਹੈ। ਤਾਂ ਲੋਕ ਕਾਵਿ ਦਾ ਕਿਹੜਾ ਪਹਿਲੂ ਖਾਸ ਨਹੀਂ ਹੈ? ਖਾਸ ਸੱਭਿਆਚਾਰਕ ਸਥਿਤੀ, ਖਾਸ ਇਤਿਹਾਸਕ ਸਥਿਤੀ, ਪੇਸ਼ਕਾਰੀ। ਦੇਖੋ ਕਾਵਿ ਦੀ ਬਣਤਰ ਬੜੀ ਜ਼ਿਆਦਾ। ਹੁਣ ਲੋਕ ਕਾਵਿ ਦਾ ਮਤਲਬ ਕੀ ਹੈ? ਇੱਥੇ ਹੈਗੇ ਸੁਹਾਗ, ਘੋੜੀਆਂ, ਠੀਕ ਹੈ, ਸਿੱਠਣੀਆਂ, ਇਹਨਾਂ ਦੀ ਗੱਲ ਕੀਤੀ ਗਈ ਹੈ, ਇਹ ਗੱਲ ਯਾਦ ਰੱਖੋ। ਤਾਂ ਲੋਕ ਕਾਵਿ ਦਾ ਕਿਹੜਾ ਪਹਿਲੂ ਖਾਸ ਨਹੀਂ ਹੈ? ਹੁਣ ਦੇਖੋ ਬਣਤਰ ਤੇ ਬੜੀ ਜ਼ਿਆਦਾ ਇੰਪੋਰਟੈਂਟ ਹੈ, ਪੇਸ਼ਕਾਰੀ ਵੀ ਬੜੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਵੀ ਅਸੀਂ ਲੋਕ ਕਾਵਿ ਨੂੰ ਪੇਸ਼ ਕਿੱਦਾਂ ਕਰਦੇ ਹਾਂ, ਠੀਕ ਹੈ ਜੀ। ਤੇ ਕਿਹੜੀ ਚੀਜ਼ ਨਹੀਂ ਹੈ ਦੱਸੋ ਮੈਨੂੰ? ਸੱਭਿਆਚਾਰ ਦੀ ਸਥਿਤੀ ਵੀ ਬੜੀ, ਤੇ ਖਾਸ ਇਤਿਹਾਸ ਜਿਹੜਾ ਹੈ ਮੈਟਰ ਨਹੀਂ ਕਰਦਾ ਇਹਨਾਂ ਦੀ ਪੇਸ਼ਕਾਰੀ ਦੇ ਵਿੱਚ ਜਾਂ ਫਿਰ ਇਹਨਾਂ ਦੀ ਐਗਜ਼ਿਸਟੈਂਸ ਦੇ ਵਿੱਚ। ਬੀ ਆਪਸ਼ਨ ਜਿਹੜਾ ਹੈ ਸਹੀ ਹੈ। ਅਗਲਾ ਗੱਲ ਕਰਦੇ ਨੈਕਸਟ, ਲੋਕ ਕਾਵਿ ਦੀ ਪ੍ਰਗਟਾ ਸ਼ੈਲੀ ਪ੍ਰਮੁੱਖ ਰੂਪ ਵਿੱਚ ਨਹੀਂ ਆ ਰਹੀ? ਚਲੋ ਜੀ, ਹਾਂਜੀ, ਆਡੀਬਲ ਹੁਣ? ਚਲੋ ਜੀ, ਲੋਕ ਕਾਵਿ ਦੀ ਸੰਬੋਧਨ ਸ਼ੈਲੀ ਦੇ ਪ੍ਰਮੁੱਖ ਜਿਹੜੇ ਆ ਰੂਪ ਆਪਾਂ ਦੇਖਣੇ ਆ ਕਿ ਮੁੱਖ ਰੂਪ ਕਿਹੜੇ ਨੇ। ਤਾਂ ਸਾਡੇ ਕੋਲ ਵਿਅਕਤੀਗਤ, ਸਮੂਹਿਕ, ਸਮੁਦਾਇਕ ਤੇ ਉਪਰੋਕਤ ਸਾਰੇ, ਡੀ ਆਪਸ਼ਨ ਜਿਹੜਾ ਸਹੀ ਆਊਗਾ। ਇਹਦੇ ਵਿੱਚ ਇੱਕ ਮਾਹੀਆ ਜਿਹੜਾ ਹੈ ਬਾਲੋ ਨੂੰ ਡਾਇਲੌਗ ਵੀ ਕਰਦਾ, ਮਤਲਬ ਦੋ ਇੰਡੀਵਿਜੂਅਲਸ ਦੇ ਵਿੱਚ ਵੀ ਹੋ ਰਿਹਾ ਸੰਬੋਧਨ। ਇਹਦੇ ਵਿੱਚ ਪੂਰੇ ਇੱਕ ਗਰੁੱਪ ਨੂੰ ਵੀ ਹੁੰਦਾ ਹੈ, ਇਹ ਮੁੰਡੇ ਵਾਲਿਆਂ ਦਾ ਗਰੁੱਪ ਤੇ ਕੁੜੀ ਵਾਲਿਆਂ ਦਾ ਗਰੁੱਪ। ਤਾਂ ਵਿਅਕਤੀਗਤ ਵੀ ਹੈ, ਸਮੂਹਿਕ ਤੇ ਸਮੁਦਾਇਕ ਵੀ ਹੈ। ਡੀ ਆਪਸ਼ਨ ਸਹੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ, ਪ੍ਰਗੀਤਕ, ਬਿਰਤਾਂਤਕ, ਅਰਧ ਬਿਰਤਾਂਤਕ ਲੋਕ ਕਾਵਿ ਦਾ ਇੱਕ ਵਰਗੀਕਰਨ ਕਿਸ ਨੇ ਕੀਤਾ ਸੀ? ਹੁਣ ਇੱਥੋਂ ਆਪਾਂ ਕੈਟਾਗਰਾਈਜ਼ ਕਰਨਾ ਕਿ ਲੋਕ ਗੀਤਾਂ ਦੇ ਉੱਪਰ ਜ਼ਿਆਦਾ ਕੰਮ ਕਿਹਨੇ ਕੀਤਾ, ਦੱਸੋ ਧਿਆਨ ਨਾਲ। ਤੁਹਾਨੂੰ ਮੈਂ ਕਹਿ ਦਿੱਤਾ ਜਸਵਿੰਦਰ ਸਿੰਘ, ਪਛਾਣ ਚਿੰਨ੍ਹ, ਹਨਾ, ਪਛਾਣ ਚਿੰਨ੍ਹ ਕਿਤਾਬ ਹੈ ਇਹਨਾਂ ਦੀ। ਆਪਾਂ ਇੱਥੋਂ ਦੇ ਭੁਪਿੰਦਰ ਸਿੰਘ ਖਹਿਰਾ ਨੇ ਤੇ ਗੀਤਾਂ ਤੇ ਇੰਨੀ ਜ਼ਿਆਦਾ ਗੱਲ ਨਹੀਂ ਕੀਤੀ ਕਿ ਕੀਤੀ ਹੈ? ਕੈਟਾਗਰਾਈਜੇਸ਼ਨ ਦੀ ਗੱਲ ਆਉਂਦੀ ਇੱਥੇ, ਧਿਆਨ ਨਾਲ। ਜਸਵਿੰਦਰ ਸਿੰਘ ਦੀ ਪਛਾਣ ਚਿੰਨ੍ਹ ਤੁਸੀਂ ਪੜ੍ਹੋਗੇ ਤਾਂ ਉੱਥੇ ਤੁਹਾਨੂੰ ਪ੍ਰਗੀਤਕ, ਬਿਰਤਾਂਤਕ, ਅਰਧ ਬਿਰਤਾਂਤਕ ਲੋਕ ਕਾਵਿ ਦਾ ਇੱਕ ਵਰਗੀਕਰਨ ਮਿਲੂਗਾ ਵੀ ਦੋ ਤਰ੍ਹਾਂ ਦੇ ਲੋਕ ਕਾਵਿ ਹੁੰਦੇ ਆ ਵੈਸੇ ਤਾਂ, ਇੱਕ ਪ੍ਰਗੀਤਕ ਜਿਨ੍ਹਾਂ ਨੂੰ ਗਾਇਆ ਜਾ ਸਕਿਆ ਹੋਵੇ ਤੇ ਬਿਰਤਾਂਤਕ ਹੁੰਦੇ ਨਾਟਕੀ, ਤੇ ਜਿਹੜਾ ਵਿਚਲੇ ਹੁੰਦੇ ਆ ਉਹ ਦੋਨੇ ਕੰਬੀਨੇਸ਼ਨ ਹੁੰਦਾ ਉਹਨਾਂ ਦਾ। ਤਾਂ ਇਹ ਸਹੀ ਉੱਤਰ ਆਊਗਾ ਇੱਥੇ ਜਸਵਿੰਦਰ ਸਿੰਘ ਦੀ ਜਿਹੜੀ ਕਿਤਾਬ ਹੈ ਉਹਨੂੰ ਆਪਾਂ ਰੈਫਰੈਂਸ ਦੇ ਵਿੱਚ ਲੈ ਕੇ ਡੀ ਸੀ ਆਪਸ਼ਨ। ਭੁਪਿੰਦਰ ਸਿੰਘ ਖਹਿਰਾ ਨੇ ਪੰਜ ਆਪਣਾ ਤਿੰਨ ਭਾਗਾਂ ਦੇ ਵਿੱਚ ਕੀਤਾ ਹੋਇਆ ਆਪਣਾ ਜੇ ਗੱਲ, ਸੌਰੀ, ਪੰਜ ਭਾਗਾਂ ਦੇ ਵਿੱਚ ਡਿਫਾਈਨ ਕੀਤਾ ਹੋਇਆ ਸੱਭਿਆਚਾਰ ਨੂੰ, ਪੰਜ ਇਹਨਾਂ ਨੇ ਅੰਗ ਦੱਸੇ ਆ, ਤੱਤ ਦੱਸੇ ਆ। ਗੁਰਬਖਸ਼ ਸਿੰਘ ਫਰੈਂਕ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਿੰਨ ਦੱਸਿਆ, ਬੌਧਾਤਮਿਕ, ਪ੍ਰਤੀਕਾਤਮਿਕ ਤੇ ਇੱਕ ਹੋਰ ਸੀਗਾ ਨਾ ਪਦਾਰਥਿਕ। ਤਾਂ ਉਹਨਾਂ ਨੇ ਤਿੰਨ ਕੀਤੇ ਸੀਗੇ ਫਰੈਂਕ ਸਾਹਿਬ ਨੇ। ਤਾਂ ਇਹ ਨਹੀਂ ਆਊਗਾ। ਨਾਹਰ ਸਿੰਘ ਨੇ ਠੀਕ ਹੈ, ਮਾਲਵੇ ਦੇ ਗੀਤਾਂ ਦੇ ਵਿੱਚ ਇਹਨਾਂ ਦਾ ਜ਼ਿਆਦਾ ਐਕਸਪਰਟ ਹੈਗਾ ਖੁੱਲ੍ਹੇ ਕਾਵਿ ਤੇ ਬੰਦ ਕਾਵਿ ਰੂਪ, ਉਹਨਾਂ ਤੇ ਜ਼ਿਆਦਾ ਇਹਨਾਂ ਨੇ ਡਿਫਾਈਨ ਕੀਤਾ ਦੋ ਭਾਗਾਂ ਦੇ ਵਿੱਚ। ਹੁਣੇ ਨੋਟ ਕਰਕੇ ਵੇਖ ਲਓ, ਸੀ ਆਪਸ਼ਨ ਇਹਦਾ ਸਹੀ ਹੈ। ਅੱਗੇ ਗੱਲ ਕਰਦੇ ਹਾਂ, ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈ ਵਿਸ਼ਿਸ਼ਟ ਕਾਵਿ ਤੋਂ ਲੋਕ ਕਾਵਿ ਦਾ ਨਿਖੇੜਾਤਮਿਕ ਪਹਿਲੂ ਕਿਹੜਾ ਹੈ? ਸਭ ਤੋਂ ਪਹਿਲਾਂ ਸਾਨੂੰ ਪਤਾ ਹੋਊਗਾ ਕਿ ਜਿਹੜਾ ਹੈ ਵਿਸ਼ਿਸ਼ਟ ਕਾਵਿ ਕੀ ਹੁੰਦਾ ਹੈ ਤੇ ਲੋਕ ਕਾਵਿ ਕੀ ਹੁੰਦਾ ਹੈ। ਪਹਿਲੀ ਗੱਲ ਕਿ ਇਹ ਵਿਅਕਤੀਗਤ ਹੁੰਦਾ ਹੈ, ਵਿਅਕਤੀਗਤ ਹੁੰਦਾ ਹੈ, ਇਹ ਹੁੰਦਾ ਹੈ ਸਮੂਹਿਕ ਹੁੰਦਾ ਹੈ, ਠੀਕ ਹੈ। ਇਹ ਲਿਖਿਤ ਰੂਪ ਦੇ ਵਿੱਚ ਹੁੰਦਾ ਹੈ, ਇਹ ਮੌਖਿਕ ਰੂਪ ਦੇ ਵਿੱਚ ਹੁੰਦਾ ਹੈ। ਇਹ ਪੀੜ੍ਹੀ ਦਰ ਪੀੜ੍ਹੀ ਨਹੀਂ ਚੱਲਦਾ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ। ਇਹ ਗੱਲ ਯਾਦ ਰੱਖੋ, ਠੀਕ ਹੈ ਜੀ। ਹੁਣ ਭਾਸ਼ਾ, ਵਿਸ਼ਾ, ਰੂਪ ਜਾਂ ਪੇਸ਼ਕਾਰੀ, ਵਿਸ਼ਿਸ਼ਟ ਕਾਵਿ ਤੋਂ ਲੋਕ ਕਾਵਿ ਦਾ ਜਿਹੜਾ ਨਿਖੇੜਾਤਮਕ ਪਹਿਲੂ ਕਿਹੜਾ ਹੈ? ਭਾਸ਼ਾ ਇਹਨਾਂ ਨੂੰ ਨਿਖੇੜਦੀ ਹੈ, ਇਹ ਵੀ punjabi 'ਚ ਹੈ, ਇਹ ਵੀ punjabi 'ਚ ਹੈ। ਉਹਦਾ ਵਿਸ਼ਾ, ਉਹਦਾ ਰੂਪ, ਉਹਦੀ ਪੇਸ਼ਕਾਰੀ। ਸਹੀ ਉੱਤਰ ਕੀ ਹੈ? ਬੰਦੇ ਘਟਣੇ ਨਹੀਂ ਚਾਹੀਦੇ, ਮੈਂ ਤੁਹਾਨੂੰ ਇੰਨੀ ਗੱਲ ਕਹਿ ਦਾਂ। ਜੇ ਨਹੀਂ ਸਮਝ ਆ ਰਹੀ, ਮੈਨੂੰ ਕਹੋ ਕਿ ਸਰ ਨਹੀਂ, ਇੰਟਰਸਟ ਨਹੀਂ ਬਣ ਰਿਹਾ ਜੀ, ਸਮਝ ਨਹੀਂ ਲੱਗਣ ਡਿਆ। ਭਾਸ਼ਾ ਵੀ ਸੇਮ ਰਹਿੰਦੀ ਹੈ, ਵਿਸ਼ਾ, ਰੂਪ, ਪੇਸ਼ਕਾਰੀ। ਪੇਸ਼ਕਾਰੀ ਇੱਕ 'ਚ ਲਿਖਤ ਹੁੰਦੀ ਹੈ, ਠੀਕ ਹੈ, ਤੇ ਦੂਜੇ 'ਚ ਮੌਖਿਕ ਹੁੰਦੀ ਹੈ। ਤਾਂ ਸਹੀ ਉੱਤਰ ਆ ਜਾਂਦਾ ਹੈ ਡੀ ਆਪਸ਼ਨ। ਤੇ ਮਨਦੀਪ ਸਿੰਘ ਜੀ, ਤੁਸੀਂ ਕਿਸ ਬੇਸਿਸ ਤੇ ਇੰਨੀ ਗੱਲ ਕਹਿ ਸਕਦੇ ਹੋ, ਇਹ ਦੱਸੋ ਮੈਨੂੰ ਜਰਾ। ਕੁਐਸਚਨ ਨੂੰ ਬੱਚੇ ਸਮਝਣ ਦੀ ਕੋਸ਼ਿਸ਼ ਕਰੋ, ਕਾਹਲੀ ਨਹੀਂ ਕਰਨੀ ਆਪਾਂ। ਪਹਿਲਾਂ ਸਵਾਲ ਨੂੰ ਆਪਾਂ ਸਮਝਾਂਗੇ, ਫਿਰ ਬੜੇ ਹੀ ਵਧੀਆ ਢੰਗ ਦੇ ਨਾਲ ਆਪਾਂ ਇਹਦਾ ਜਿਹੜਾ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ, ਤਾਂ ਸਹੀ ਉੱਤਰ ਹੋ ਗਿਆ ਆਪਣੇ ਕੋਲ ਜੇ ਗੱਲ ਕਰੀਏ C option, sorry D option. ਅਗਲਾ ਸਵਾਲ ਹੈ ਜਿਹੜਾ ਆਪਾਂ ਦੇਖਣਾ, punjabi ਵਿੱਚ ਲੋਕ ਕਾਵਿ ਗੀਤਾਂ ਬਾਰੇ ਹੋਇਆ ਜ਼ਿਆਦਾ ਕਾਰਜ ਸੀਮਤ ਹੈ ਕਿਹਦੇ ਨਾਲ? ਕਾਵਿ ਤੋਂ ਪਾਠ ਤੱਕ, ਕਾਵਿ ਪ੍ਰਕਿਰਤੀ ਤੱਕ, ਕਾਵਿ ਮੰਤਵ ਤੱਕ ਜਾਂ ਕਾਵਿ ਦੀ ਪੇਸ਼ਕਾਰੀ ਤੱਕ। ਹੁਣ ਕਈਆਂ ਨੂੰ ਤਾਂ ਸਵਾਲ ਸਮਝ ਨਹੀਂ ਆਈ ਕਿਉਂਕਿ ਉਹਨਾਂ ਨੇ ਬਹੁਤ ਜਲਦੀ ਪੜ੍ਹਤਾ, ਤੇ ਮੈਂ ਤੁਹਾਨੂੰ ਇਹੀ ਚੀਜ਼ ਫੀਲ ਕਰਾਉਣਾ ਚਾਹੁੰਦਾ ਸੀ ਕਿ ਤੁਸੀਂ ਇਹਨੂੰ ਪੜ੍ਹਨਾ ਕਿਵੇਂ। Punjabi ਵਿੱਚ ਲੋਕ ਕਾਵਿ ਗੀਤ ਬਾਰੇ ਹੋਇਆ ਜਿਹੜਾ ਜ਼ਿਆਦਾ ਕਾਰਜ ਹੈ ਉਹ ਸੀਮਤ ਹੈ। ਸੀਮਤ ਮਤਲਬ ਕਿੱਥੋਂ ਤੱਕ ਸੀਮਤ ਹੈ, ਇਹ ਤੁਸੀਂ ਡਿਫਾਈਨ ਕਰਨਾ, ਤੁਸੀਂ ਦੱਸਣਾ। ਦੱਸੋ ਹੁਣ ਕਿੱਥੋਂ ਤੱਕ ਸੀਮਤ ਹੈ, ਜਲਦੀ, ਹਰੀ ਅਪ ਹਰੀ ਅਪ, ਜਵਾਬ ਸਾਰਿਆਂ ਨੇ ਦੇਣਾ, ਡੀ ਆਪਸ਼ਨ। ਠੀਕ ਹੈ, ਹੁਣ ਪਹਿਲਾਂ ਸਵਾਲ ਨੂੰ ਸਮਝਦੇ ਹੋਏ ਮੈਂ ਇੱਕ ਗੱਲ ਕਹਾਂ ਤੁਹਾਨੂੰ ਕਿ ਜਿਹੜਾ ਸਾਡਾ ਲੋਕ ਕਾਵਿ ਹੈ, ਇਹਦੇ ਜਿਹੜੇ ਜਿੰਨੀ ਵੀ ਸਾਡਾ ਕਾਰਜ ਹੋਇਆ ਉਹ ਕਾਵਿ ਪਾਠ ਤੱਕ ਹੀ ਸੀਮਤ ਹੈ। ਉਹਦੀ ਪ੍ਰਕਿਰਤੀ, ਉਹਦਾ ਮੰਤਵ, ਉਹਦੀ ਪੇਸ਼ਕਾਰੀ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਖੰਗਾਲਣ ਦੀ ਜਦੋਜਹਿਦ ਨਹੀਂ ਕੀਤੀ ਗਈ। ਤਾਂ ਇਹ ਆਪਸ਼ਨ ਸਹੀ ਰਹੂਗੀ, ਕਾਵਿ ਪਾਠ ਤੱਕ ਹੀ ਬਸ ਆਪਾਂ ਰੱਖੇ ਵੀ ਇਕੱਠੇ ਕਰ ਲਏ ਇਹਦੀ ਕਾਵਿ ਇਹ ਆ ਇੱਦਾਂ, ਉਹਦੇ ਉੱਤੇ ਜ਼ਿਆਦਾ ਉੱਪਰ ਨਹੀਂ ਜਿਹੜਾ ਉਹਦਾ ਕੀ ਕਹਿੰਦਾ ਧਿਆਨ ਇਕਾਗਰਤ ਕੀਤਾ ਗਿਆ ਕਿ ਇਹਦੀ ਵਿਸ਼ਾ ਕਿਹੋ ਜਿਹਾ ਹੈ, ਇਹਦਾ ਡੀਪਲੀ ਕਲੈਕਸ਼ਨ 'ਤੇ ਜ਼ਿਆਦਾ ਕੰਮ ਕੀਤਾ ਗਿਆ ਵੀ ਇੱਥੋਂ ਦੇ ਲੋਕ ਗੀਤ ਆ, ਮਾਲਵੇ ਦੇ ਆ, ਕਾਂਗੜੇ ਦੇ ਆ, ਇਹਦੇ ਆ, ਉਹਦੇ ਆ, ਇਹ ਜ਼ਿਆਦਾ ਕੰਮ ਹੋਇਆ। ਕਿਸ ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਤੇ ਸਥਿਤੀ ਨਿਸ਼ਚਿਤ ਹੁੰਦੀ ਹੈ? ਹੁਣ ਪਹਿਲਾਂ ਸਵਾਲ ਦੇਖੋ ਧਿਆਨ ਨਾਲ। ਪਹਿਲੀ ਗੱਲ ਸਾਡੇ ਕੋਲ ਲੋਕ ਗੀਤ ਆ, ਕਿਹੜੇ ਕਿਹੜੇ? ਸੁਹਾਗ, ਲੋਰੀ, ਕਿਕਲੀ, ਬੋਲੀ। ਸਾਨੂੰ ਇਹਨਾਂ ਬਾਰੇ ਪਹਿਲਾਂ ਪਤਾ ਹੋਣਾ ਚਾਹੀਦਾ, ਸੁਹਾਗ ਕੀ ਹੁੰਦਾ, ਲੋਰੀ ਕੀ ਹੁੰਦੀ, ਕਿਕਲੀ ਕੀ ਹੁੰਦੀ, ਬੋਲੀ ਹੁੰਦੀ। ਕਰਮਵਾਰ ਦੱਸਦਾ, ਸੁਹਾਗ ਤੁਹਾਨੂੰ ਪਤਾ ਜਿਹੜੇ ਆ ਕੁੜੀ ਵਾਲਿਆਂ ਦੇ ਘਰ ਗਾਏ ਜਾਂਦੇ ਆ, ਤੇ ਇਹਦੇ ਵਿੱਚ ਜਿਹੜੀ ਕੁੜੀ ਆਪਣੇ ਫਾਦਰ, ਭਰਾ, ਮਾਂ, ਭੈਣ, ਇਹਨਾਂ ਨੂੰ ਸਾਰਿਆਂ ਨੂੰ ਮੁਖਾਤਿਬ ਹੁੰਦੀ ਹੈ। ਲੋਰੀ ਇੱਕ ਮਾਂ ਵੱਲੋਂ ਜਿਹੜੀ ਹੈ ਬੋਲੀ ਜਾਂਦੀ ਹੈ, ਠੀਕ ਹੈ, ਖੁੱਲ੍ਹਾ ਕਾਵਿ ਰੂਪ ਹੈ। ਕਿਕਲੀ ਦੋ ਕੁੜੀਆਂ ਦੇ ਆਪਸ ਦੇ ਵਿੱਚ ਜਦੋਂ ਘੁੰਮਿਆ ਜਾਂਦਾ ਉਹਨੂੰ ਆਪਾਂ ਕਿਕਲੀ ਕਹਿ ਸਕਦੇ ਹਾਂ। ਤਾਂ ਬੋਲੀ ਕੀ ਹੁੰਦਾ? ਇਹ ਗਿੱਧੇ ਵਿੱਚ।
ਹੈਲੋ, ਹਾਂਜੀ। ਕਿਸ ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਤੇ ਸਥਿਤੀ ਨਿਸ਼ਚਿਤ ਹੈ? ਸੁਹਾਗ, ਲੋਰੀ, ਕਿਕਲੀ ਤੇ ਬੋਲੀ। ਤਾਂ ਸਹੀ ਉੱਤਰ ਜਿਹੜਾ ਹੈ ਤੁਸੀਂ ਕੀ ਦੱਸਣਾ? ਹੁਣ ਪਹਿਲਾਂ ਆਪਾਂ ਚੀਜ਼ਾਂ ਨੂੰ ਪੜ੍ਹ ਲਿਆ, ਤਾਂ ਹੁਣ ਮੈਨੂੰ ਦੱਸੋ ਕਿ ਕਿਹਦਾ ਸੱਭਿਆਚਾਰਕ ਪ੍ਰਸੰਗ ਤੇ ਸਥਿਤੀ ਨਿਸ਼ਚਿਤ ਹੁੰਦੀ ਹੈ। ਠੀਕ ਹੈ, ਲੋਰੀ ਤਾਂ ਆਪਾਂ ਕਿਤੇ ਵੀ ਗਾ ਸਕਦੇ ਹਾਂ, ਕਿਕਲੀ, ਬੋਲੀ ਜਿੱਥੇ ਮਰਜ਼ੀ, ਪਰ ਸੁਹਾਗ ਜਿਹੜਾ ਹੈ ਇੱਕ ਨਿਸ਼ਚਿਤ ਹੈ, ਕਿਉਂਕਿ ਵਿਆਹ ਵੇਲੇ ਹੀ ਗਾਇਆ ਜਾਣਾ, ਹੋਰ ਕਿਤੇ ਨਹੀਂ ਗਾ ਸਕਦੇ। ਤਾਂ ਇਹ ਆਪਸ਼ਨ ਬਿਲਕੁਲ ਸਹੀ ਹੈ। ਲੋਰੀ ਮੰਮੀ ਜਦੋਂ ਮਰਜ਼ੀ ਗਾ ਦੇ, ਕਿਕਲੀ ਜਦੋਂ ਮਰਜ਼ੀ ਕੁੜੀਆਂ ਤੀਆਂ 'ਚ ਉਹ ਵਿਆਹ ਤੇ ਵੀ ਪਾਤੀ, ਉੱਥੇ ਪਾਤੀ, ਜਿੱਥੋਂ ਮਰਜ਼ੀ ਪਾਤੀ, ਬੋਲੀ ਜਦੋਂ ਮਰਜ਼ੀ ਕਰ ਲਓ, ਪਲੇ ਹੋ ਜਾਓ, ਹਨਾ। ਅੱਗੇ, ਕਿਸ ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਜਿਹੜਾ ਨਿਸ਼ਚਿਤ ਹੈ? ਹੁਣ ਦੇਖੋ, ਕਲਚਰਲੀ ਨਿਸ਼ਚਿਤ ਆ ਵੀ ਇੱਥੇ ਪੈਣੀ ਚਾਹੀਦੀ, ਬਟ ਸਥਿਤੀ ਜਿਹੜੀ ਆ ਉਹ ਅਨਿਸ਼ਚਿਤ ਆ। ਦੱਸੋ। ਅਲਹੋਣੀਆਂ ਨਹੀਂ ਹੈ, ਸੁਹਾਗ, ਲੋਰੀ, ਘੋੜੀਆਂ। ਹੁਣ ਤੁਸੀਂ ਦੱਸੋ ਕਿ ਕਿਸ ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਜਿਹੜਾ ਹੈ ਨਿਸ਼ਚਿਤ ਹੈ, ਪਰ ਸਥਿਤੀ ਜਿਹੜੀ ਹੈ ਅਨਿਸ਼ਚਿਤ ਹੈ। ਜਲਦੀ ਦੱਸੋ ਜੀ। ਵੈਰੀ ਗੁੱਡ, ਕਈਆਂ ਨੇ ਬਹੁਤ ਸਹੀ ਉੱਤਰ ਦਿੱਤਾ। ਬਸ ਮੈਂ ਕਹਿੰਦਾ ਕਿ ਥੋੜਾ ਇੰਜੋਏ ਦੇ ਨਾਲ ਪੜਿਆ ਕਰੋ ਯਾਰ, ਕਮੈਂਟ ਕਰਿਆ ਕਰੋ। ਕਈਆਂ ਨੂੰ ਪਤਾ ਲੱਗਿਆ ਵਕਤ ਜ਼ਾਇਆ ਹੋ ਰਿਹਾ ਵੀ ਸਰ ਜਲਦੀ ਜਲਦੀ ਜਵਾਬ ਦਿਓ, ਰੈਪਿਡ ਫਾਇਰ ਕਰੀਏ। ਬੱਚੇ ਨਹੀਂ, ਡਿਸਕਸ਼ਨ ਮੈਥਡ ਕਰਾਂਗੇ ਤਾਂ ਥੋੜਾ ਤੁਸੀਂ ਵੀ ਰੀਫਰੈਸ਼ ਹੋਵੋਗੇ ਗੱਲਾਂ ਦੇ ਨਾਲ, ਥੋੜਾ ਮੈਨੂੰ ਵੀ ਮਜ਼ਾ ਆਊਗਾ ਕਿ ਨਹੀਂ ਮੈਂ ਬੱਚਿਆਂ ਨਾਲ ਇੰਟਰੈਕਟ ਕਰ ਰਿਹਾ। ਤਾਂ ਲੋਰੀ ਜਿਹੜਾ ਹੈ ਆਪਣਾ ਆ ਜਾਊਗਾ ਲੋਰੀ, ਸੀ ਆਪਸ਼ਨ ਇਹਦਾ ਆਨਸਰ ਬਿਲਕੁਲ ਸਹੀ ਹੈ। ਲੋਕ ਗੀਤ ਦਾ ਸੱਭਿਆਚਾਰਕ ਪ੍ਰਸੰਗ ਪਰ ਸਥਿਤੀ ਨਹੀਂ ਹੈ। ਹੁਣ ਸੱਭਿਆਚਾਰ ਪਤਾ ਹੈ ਕਿ ਸੱਭਿਆਚਾਰ ਦੇ ਵਿੱਚ ਇੱਕ ਜਿਹੜੀ ਮਾਂ ਹੈ ਆਪਣੇ ਪੁੱਤਰ ਨੂੰ ਲੋਰੀਆਂ ਦਿੰਦੀ ਹੈ, ਉਹ ਸੱਭਿਆਚਾਰਕ ਹੋਊਗਾ, ਬਟ ਉਹਦੀ ਜਗ੍ਹਾ ਨਹੀਂ ਹੈ, ਸਥਿਤੀ ਨਹੀਂ ਹੈ। ਇਹ ਕਦੋਂ ਵੀ, ਇਹ ਸਵੇਰੇ ਵੀ ਦੇ ਸਕਦੀ ਜਦੋਂ ਬੱਚਾ ਰੋਣ ਡਿਆ ਹੋਇਆ, ਮੰਮੀ ਉਦੋਂ ਸ਼ੁਰੂ ਹੋ ਜਾਂਦੇ ਆ ਨਾ, ਤਾਂ ਸੀ ਆਪਸ਼ਨ। ਹੁਣ ਆਲਹੂਣੀਆਂ ਸਾਨੂੰ ਪਤਾ ਹੈ ਕਿ ਬਈ ਇੱਕ ਮਰਨ ਵਾਲੇ ਥਾਂ ਤੇ ਹੀ ਆਪਾਂ ਕਰਨੀ, ਸੁਹਾਗ ਵੀ ਸਾਨੂੰ ਪਤਾ, ਘੋੜੀਆਂ ਵੀ ਸਾਨੂੰ ਪਤਾ। ਇਹ ਕਿਸ ਤਰੀਕੇ ਨਾਲ ਹੋ ਗਿਆ, ਮੈਨੂੰ ਇਹ ਜਸਟੀਫਾਈ ਕਰੋ, ਕੀ ਗੱਲ ਹੋ ਗਈ ਤੁਹਾਨੂੰ ਸਾਰਿਆਂ ਨੂੰ? ਹੈ ਉਹ ਅਲਹੂਣੀਆਂ ਤਾਂ ਜਦੋਂ ਬੰਦਾ ਮਰੂਗਾ ਉਦੋਂ ਹੀ ਦੇਣੀ ਆ, ਉਹ ਤੋਂ ਪਹਿਲਾਂ ਕਿੱਦਾਂ ਦੇ ਦਾਂਗੇ, ਮੈਨੂੰ ਇਹ ਦੱਸੋ। ਹੈਂ, ਆ ਵੀ ਗਿਆ ਫਿਰ। ਸੁਹਾਗ ਮੈਂ ਹੁਣੇ ਸਮਝਾ ਕੇ ਹਟਿਆ, ਘੋੜੀਆਂ ਮੁੰਡੇ ਦੇ ਵਿਆਹ 'ਤੇ ਹੋਊਗਾ, ਤੇ ਲੋਰੀ ਹੀ ਇੱਕ ਐਸੀ ਚੀਜ਼ ਹੈ ਜਦੋਂ ਬੱਚਾ ਰੋਊਗਾ, ਇਹ ਥੋੜ੍ਹਾ ਨਾ ਮੰਮੀ ਨੇ ਸਵੇਰੇ ਤੜਕੇ ਉੱਠ ਕੇ 4 ਵਜੇ ਲੋਰੀਆਂ ਦੇਣੀਆਂ ਜਾਂ ਸ਼ਾਮ ਨੂੰ ਮੰਮੀ ਨੇ ਟਾਈਮ ਬੰਨਿਆ। ਅੰਮੀ ਉਦੋਂ ਹੀ ਲੋਰੀਆਂ ਦਊਗੀ ਜਦੋਂ ਲੋੜ ਆ। ਇਹ ਸੱਭਿਆਚਾਰਕ ਪਤਾ ਹੈ ਕਿ ਇੱਕ ਮਾਂ ਨੇ ਹੀ ਆਪਣੇ ਪੁੱਤਰ ਨੂੰ ਲੋਰੀ ਦੇਣੀ ਹੈ, ਬਟ ਸਿਚੁਏਸ਼ਨ ਚੇਂਜ ਹੋਊਗੀ ਜਦੋਂ ਬੱਚਾ ਰੋਊਗਾ ਜਾਂ ਸਮ ਕਾਈਂਡ ਆਫ ਇਦਾਂ ਦਾ ਚੀਜ਼। ਗੱਲ ਨੂੰ ਸਮਝਿਆ ਕਰੋ, ਸਵਾਲ ਨੂੰ। ਕੀਮਾ ਮਲਕੀ ਕੀ ਹੈ, ਦੱਸੋ ਮੈਨੂੰ ਹੁਣ।
ਆ ਦਲਜੀਤ ਦਾ ਗਾਣਾ ਬੜਾ ਫੇਮਸ ਹੋਇਆ ਸੀ ਜਦੋਂ ਆਪਾਂ ਨਿੱਕੇ ਹੁੰਦੇ ਆ ਕਿ ਕੀਮਾ ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਹਨਾ। ਤਾਂ ਇਹ ਉਹ ਕੀਮਾ ਮਲਕੀ ਆ। ਦੇਖੋ ਸਾਡੇ ਸੱਭਿਆਚਾਰ ਦੇ ਵਿੱਚ ਕਿੰਨੇ ਸਾਰੇ ਕਰੈਕਟਰ ਬੈਠੇ ਨੇ। ਤਾਂ ਲੋਕ ਕਥਾ ਗਾਥਾ, ਪਰੀ ਗਾਥਾ, ਦੰਤ ਨੀਤੀ। ਹੁਣ ਲੋਕ ਗਾਥਾ ਜਿਹਦੇ ਮੇਨ ਲੋਕ ਨਾਇਕ ਹੁੰਦੇ ਨੇ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਜੱਸ ਵੀ ਹੁੰਦਾ ਹੈ ਤੇ ਵੀਰਤਾ ਵੀ ਹੁੰਦੀ ਹੈ। ਪਰੀ ਜਿਹੜੀਆਂ ਫੇਰੀ ਟੇਲਸ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਦੰਤ ਕਥਾ, ਠੀਕ ਹੈ, ਮਤਲਬ ਸੁਣੀ ਸੁਣਾਈ। ਨੀਤੀ ਕਥਾ ਜਿਹਦਾ ਕੋਈ ਉਦੇਸ਼ ਜਾਂ ਜਿਹਦੇ ਤੋਂ ਸਾਨੂੰ ਕੋਈ ਸਿੱਖਿਆ ਵਿੱਚ ਇੰਟਰਨਲ ਸਿੱਖਿਆ ਮਿਲਣੀ ਹੋਵੇ, ਹਨਾ। ਹੁਣ ਜਿਵੇਂ ਇੱਕ ਹੁੰਦਾ ਪਰਮਾਤਮਾ ਜੋ ਕਰਤਾ ਹੈ ਅੱਛਾ ਹੀ ਕਰਤਾ, ਉਹ ਇੱਕ ਅੰਗੂਠਾ ਜਿਹਾ ਵੱਢਿਆ ਜਾਂਦਾ ਸੀ, ਉਹ ਸਾਰਾ ਕੁਝ, ਉਹ ਸਾਰੀ ਜਿਹੜੀ ਕਥਾ ਸੀਗੀ ਬਹੁਤ ਲੰਬੀ ਚੌੜੀ ਹੈ। ਤੇ ਕੀਮਾ ਮਲਕੀ ਜਿਹੜਾ ਹੈ ਕੀ ਹੈ? ਕੀਮਾ ਮਲਕੀ ਬਾਰੇ ਜੇ ਮੈਂ ਗੱਲ ਕਰਾਂ ਤੁਹਾਡੇ ਨਾਲ ਤਾਂ ਦੱਸੋ। ਦੰਤ ਲੋਕ ਕਥਾ ਹੈ, ਪਰੀ ਤੇ ਆਊਗੀ ਨਹੀਂ, ਦੇਖੋ ਇਹ ਤਾਂ ਕੋਈ ਸਿੱਖਣ ਨੂੰ ਨਹੀਂ ਮਿਲ ਰਿਹਾ। ਤਾਂ ਲੋਕ ਗਾਥਾ ਇਹ ਆਪਸ਼ਨ ਸਹੀ ਹੈ। ਅਗਲਾ, ਮੇਰਾ ਨਾਨਕਾ ਪਿੰਡ ਦਾ ਸੰਪਾਦਕ ਹੈ ਸੂਬਾ ਸਿੰਘ, ਗੁਰਦਿੱਤ ਸਿੰਘ, MS Randhawa, Sohinder Singh Vanjara Bedi. ਮੇਰਾ ਨਾਨਕਾ ਪਿੰਡ, ਜਲਦੀ ਉੱਤਰ ਦਿਓ ਜੀ। ਤੇ ਕੀ ਗੱਲ ਅੱਜ ਸ਼ੇਅਰ ਨਹੀਂ ਕਰ ਰਹੇ? ਸ਼ੇਅਰ ਕਰ ਦਿਓ ਕਲਾਸ ਨੂੰ। ਡੇਲੀ ਮੈਂ ਤੁਹਾਡੇ ਕਰਕੇ ਕਲਾਸ ਲਾਉਣਾ, ਤਾਂ ਪਲੀਜ਼ ਕਲਾਸ ਨੂੰ ਥੋੜਾ ਜਿਹਾ ਸੀਰੀਅਸ ਲੈ ਲਓ, ਥੋੜਾ ਜਿਹਾ। NP Kaur, Kamla Devi, ਠੀਕ ਹੈ। ਆ ਜਿਹੜੇ ਨਵੇਂ ਵਿਦਿਆਰਥੀ ਆਉਂਦੇ, ਹੋਰ ਵਿਦਿਆਰਥੀਆਂ ਨੂੰ ਵੀ ਨਾਲ ਲੈ ਕੇ ਆਇਆ ਕਰੋ। ਡੀ ਆਪਸ਼ਨ ਬਿਲਕੁਲ, ਸੋਹਿੰਦਰ ਸਿੰਘ ਵਣਜਾਰਾ ਬੇਦੀ, ਮੇਰਾ ਨਾਨਕਾ ਪਿੰਡ, ਤੇ ਇਹਨਾਂ ਦੇ ਮੇਰਾ ਦਾਦਕਾ ਪਿੰਡ ਵੀ ਹੈ ਇਹਨਾਂ ਦੇ ਜਿਹੜੀ ਕਿਤਾਬ ਹੈ, ਠੀਕ ਹੈ ਜੀ। Punjabi ਭਾਸ਼ਾ ਨੂੰ ਅਪਭ੍ਰੰਸ਼ ਤੋਂ ਲੋਕ ਭਾਸ਼ਾ ਤੱਕ ਕਿਹਨੇ ਲੈ ਕੇ ਆਂਦਾ ਜੀ? ਦੱਸੋ। ਰਿਵੀਜ਼ਨ ਕੁਐਸਚਨਸ ਆ ਇਹ ਤੁਹਾਡੇ, ਦੱਸੋ। ਗੁਰੂ ਨਾਨਕ ਦੇਵ ਜੀ, ਬਾਬਾ ਫਰੀਦ, ਨਾਥ ਜੋਗੀਆਂ ਨੇ, ਅਮੀਰ ਖੁਸਰੋ ਨੇ। ਤਾਂ ਇਹ ਲੈ ਕੇ ਆਂਦਾ ਸੀ ਨਾਥ ਜੋਗੀਆਂ ਨੇ, 6ਵੀਂ 7ਵੀਂ 8ਵੀਂ ਸਦੀ ਆਪਾਂ ਨੂੰ ਐਵੀਡੈਂਸ ਉਹਦੇ ਅਕੋਰਡਿੰਗ ਮਿਲਦੇ ਆ। ਤਾਂ ਸੀ ਆਪਸ਼ਨ ਬਿਲਕੁਲ ਸਹੀ, ਕਮਲਾ ਜੀ ਬੀ ਨਹੀਂ ਹੈ। ਸੂਫੀ ਮਤ ਵਿੱਚ ਵਹਿਦਤ ਉਲ ਵਜੂਦ ਦਾ ਮਤਲਬ ਕੀ ਹੁੰਦਾ ਹੈ? ਵਹਿਦਤ ਉਲ ਵਜੂਦ, ਰੈਪੀਟੇਸ਼ਨ ਕੁਐਸਚਨਸ, ਕਿ ਰੱਬ ਸਰਬ ਵਿਆਪਕ ਹੈ। ਜਿਵੇਂ ਆਪਾਂ ਕਹਿੰਦੇ ਆ ਕਿ ਇੱਕ ਓੰਕਾਰ, ਅੱਲਾਹ, ਸੇਮ ਇਹੀ ਚੀਜ਼। Punjabi ਸਾਹਿਤ ਇਤਿਹਾਸ ਦਾ ਵਿਗਿਆਨਿਕ ਮਾਡਲ ਕਿਹਨੇ ਪੇਸ਼ ਕੀਤਾ ਸੀਗਾ? ਵਿਗਿਆਨਿਕ ਸਾਇੰਟੀਫਿਕ ਮਾਡਲ, ਜਲਦੀ। 15 ਨੰਬਰ ਸਵਾਲ ਕੀ ਉੱਤਰ ਹੋਊਗਾ? ਤਾਂ ਮੋਹਨ ਸਿੰਘ ਦੀਵਾਨਾ ਜੀ। ਮੈਨੂੰ ਕਿਤਾਬ ਦਾ ਨਾਮ ਨਹੀਂ ਯਾਦ ਆ ਰਿਹਾ ਉਹਨਾਂ ਦਾ, ਅੰਗਰੇਜ਼ੀ ਦੇ ਵਿੱਚ ਵੀ ਸੀਗੀ, The Literature of Punjabi Language. ਅਗਲਾ ਹੈ ਜੀ, ਕੁਛ ਨਹੀਂ, UGC net ਦੀ ਜੇ PREPARATION ਕਰ ਰਹੇ ਹੋ ਤੇ ਸਾਡੀ ਯਾਸਮੀਨ ਜਿਹੜੇ ਸਾਡੇ ਸਟਾਰ ਆ ਸਾਡੇ ਇੰਸਟੀਟਿਊਸ਼ਨ ਦੇ, ਇਹਨਾਂ ਦੀ ਇੱਕ ਵਾਰੀ ਸੁਣ ਲਿਓ ਕਿਵੇਂ ਤਿਆਰੀ ਕਰਦੇ ਸੀਗੇ ਇਹ। ਟੌਪ ਸਟਾਕ ਪਈ ਹੋਈ ਹੈ ਤੇ ਬੈਚ ਆਲਰੇਡੀ ਲਾਈਵ ਹੋ ਚੁੱਕਿਆ, ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਦਿੱਤੇ ਹੋਏ ਆ ਜੀ ਇੱਥੇ। ਆ ਸਾਡਾ ਆਨਲਾਈਨ ਕਲਾਸਾਂ ਪਲੱਸ ਸਟੱਡੀ ਮਟੀਰੀਅਲ ਆ। ਸਟੱਡੀ ਮਟੀਰੀਅਲ ਤੁਸੀਂ ਭਾਈ ਧਿਆਨ ਨਾਲ ਦੇਖ ਸਕਦੇ ਹੋ। ਇੰਸਟਾਗ੍ਰਾਮ ਚੈੱਕ ਕਰ ਲਓ, ਉੱਥੇ ਰੀਲਸ ਵਗੈਰਾ ਸਾਰੀਆਂ ਪਈਆਂ ਹੋਈਆਂ। ਇੰਟਰਨਲੀ ਡੈਮੋ ਚਾਹੀਦਾ ਤੇ ਡੈਮੋ ਦੇ ਲਈ ਤੁਸੀਂ ਸਾਡੇ ਆ ਨੰਬਰ ਜਿਹੜੇ ਆ ਇਹਨਾਂ ਤੇ ਕਾਲ ਵਗੈਰਾ ਕਰ ਸਕਦੇ ਹੋ, ਠੀਕ ਹੈ ਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ। ਤੇ ਬਹੁਤ ਮੋਸਟ ਅਵੇਟਡ ਚੀਜ਼ ਆ ਕਿਤਾਬ, ਮੈਂ ਰੋਜ਼ ਤੁਹਾਨੂੰ ਇੰਨੀ ਗੱਲ ਕਹਿਣਾ, ਤੇ ਇਹ ਵੀ ਤੁਹਾਡੇ ਤੱਕ ਬਹੁਤ ਜਲਦ ਪਹੁੰਚ ਰਹੀ ਹੈ। ਤੇ ਮੇਰੀ ਇਹੀ ਖੁਆਇਸ਼ ਹੋਊਗੀ ਕਿ ਬਹੁਤ ਜਲਦ ਆਪਾਂ ਸਾਰੇ ਇਸ ਦੇ ਰੂਬਰੂ ਹੋਈਏ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਕਿਸੇ ਦਾ ਵੀ ਕੋਈ ਡਾਊਟ ਹੈ, ਤੁਸੀਂ ਮਿਲ ਸਕਦੇ ਹੋ। Law exam, teaching exam, PPSC, UPSC ਅਗਰ ਤੁਸੀਂ ਕਰਨਾ ਚਾਹੁੰਦੇ ਹੋ ਭਾਈ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ PPSC ਦਾ ਬੈਚ ਜਿਹੜਾ ਲਾਈਵ ਹੋਣ ਜਾ ਰਿਹਾ ਬਹੁਤ ਛੇਤੀ, ਤੁਸੀਂ ਆਪਦੇ ਕੋਈ ਵੀ ਵਿਦਿਆਰਥੀ ਤਿਆਰੀ ਕਰਨਾ ਚਾਹੁੰਦਾ punjabi ਦੀ, ਤਾਂ ਆਪਾਂ ਕਰਵਾ ਰਹੇ ਹਾਂ, ਜ਼ਰੂਰ ਤੁਸੀਂ ਰੈਫਰ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ ਭਾਈ ਮੇਰੇ ਨਾਲ ਜੁੜਨ ਦੇ ਲਈ ਇਸ ਸੈਸ਼ਨ ਦੇ ਵਿੱਚ। I hope ਕਿ ਤੁਸੀਂ ਇੰਜੋਏ ਕੀਤਾ ਹੋਊਗਾ ਸੈਸ਼ਨ ਨੂੰ। ਸੋ ਇਹਨਾਂ ਹੀ ਗੱਲਾਂ ਦੇ ਨਾਲ ਆਪਾਂ ਰੁਖਸਤ ਹੁੰਦੇ ਹਾਂ ਅੱਜ ਦੀ ਕਲਾਸ ਦੇ ਵਿੱਚੋਂ। ਤੁਸੀਂ ਸਾਡਾ ਪਲੇ ਸਟੋਰ ਦੇ ਉੱਪਰ ਜ਼ਰੂਰ ਮੈਸੇਜ ਹੈਗਾ ਜੀ, ਤੁਸੀਂ ਮੈਸੇਜ ਕਾਲ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9, 9 AM to 9 PM ਤੁਸੀਂ ਮੈਸੇਜ ਪਹਿਲਾਂ ਕਰੋ, ਮੈਸੇਜ ਦਾ ਰਿਵਰਟ ਬੈਕ ਮਿਲੂਗਾ ਤੁਹਾਨੂੰ ਕੰਪਨੀ ਦੇ ਅਕੋਰਡਿੰਗ। ਗਰੋ GS app download ਕਰ ਲਓ, ਇੱਥੇ ਮੈਂ ਫ੍ਰੀ ਮੌਕ ਰੱਖੇ ਹੋਏ ਨੇ, ਮੌਕ ਜੁਆਇਨ ਕਰ ਸਕਦੇ ਹੋ, ਕੰਟੈਕਟ ਨੰਬਰ ਹੈ ਸਾਡਾ। ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਭਾਈ ਸਾਡੇ ਨਾਲ ਜੁੜਨ ਦੇ ਲਈ, ਤੇ ਸਾਨੂੰ ਸਪੈਸ਼ਲ ਸਭ ਤੋਂ ਵੱਡੀ ਗੱਲ ਕਿ ਸੁਣਨ ਦੇ ਲਈ। ਨਹੀਂ ਅੱਜ ਕੱਲ੍ਹ ਬਹੁਤ ਔਖਾ ਹੁੰਦਾ ਵੀ ਬਹੁਤ ਘੱਟ ਲੋਕ ਹੁੰਦੇ ਜਿਹੜੇ ਸੁਣਨ ਵਾਲੇ ਹੁੰਦੇ ਨਾ। ਤੇ ਇੰਸਟਾਗ੍ਰਾਮ 'ਤੇ ਤੁਸੀਂ ਪੰਜਾਬੀ ਤਾਲੀਮ ਤੇ ਟੈਲੀਗ੍ਰਾਮ 'ਤੇ ਪੰਜਾਬੀ ਤਾਲੀਮ ਜੁੜ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਅਗੇਨ, ਮਿਲਦੇ ਹਾਂ ਜੀ ਨੈਕਸਟ ਸੈਸ਼ਨ ਦੇ ਵਿੱਚ ਇੱਕ ਨਵੇਂ ਅੰਦਾਜ਼ ਦੇ ਵਿੱਚ ਨਵੀਆਂ ਗੱਲਾਂ ਦੇ ਨਾਲ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਤੇ ਨਵੇਂ ਵਿਦਿਆਰਥੀਆਂ ਨੂੰ ਇਹੀ ਕਹਾਂਗਾ ਕਿ ਬਈ ਹੋਰ ਨਿਆਣੇ ਲੈ ਕੇ ਆਓ ਤਾਂ ਜੋ ਸਾਡੀ ਜਿਹੜੀ ਰੌਣਕ ਹੈ ਹੋਰ ਵਧੇ ਫੁੱਲੇ। ਤੇ ਆਪਾਂ ਜੇ ਪੰਜਾਬ ਪੰਜਾਬੀ ਪੰਜਾਬੀ ਦੀ ਗੱਲ ਕਰਦੇ ਹਾਂ ਤੇ ਭਾਵੇਂ ਥੋੜ੍ਹੇ ਸਮੇਂ ਲਈ ਕਰਦੇ ਹਾਂ ਤੇ ਉਹੀ ਬਹੁਤ ਬਾਕਮਾਲ ਰਹੇਗੀ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਹੱਸਦੇ ਰਹੋ, ਵਸਦੇ ਰਹੋ ਤੇ punjabi ਪੜ੍ਹਦੇ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।